ਸਵਾਗਤ ਹੈ ਸਾਰਿਆਂ ਦਾ ਇਸ YouTube channel ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ YouTube channel ਤੇ ਭਰਤੀਆਂ ਨਾਲ ਸੰਬੰਧਿਤ, ਜੌਬ ਨਾਲ ਸੰਬੰਧਿਤ ਜਾਂ ਐਜੂਕੇਸ਼ਨ ਡਿਪਾਰਟਮੈਂਟ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ, ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਛੱਤੀ ਸੌ ਨਵੇਂ ਟੀਚਰਾਂ ਦੀ ਭਰਤੀ ਕੀਤੀ ਜਾਣੀ ਹੈ। ਕਿਸ ਵਿਭਾਗ ਵਿੱਚ ਟੀਚਰਾਂ ਦੀ ਭਰਤੀ ਕੀਤੀ ਜਾਣੀ ਹੈ, ਇਸ ਦੀ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਸਮੇਂ ਸਿਰ ਪਹੁੰਚਦੀ ਰਹੇ। ਆਪਾਂ ਗੱਲ ਕਰਦੇ ਹਾਂ ਛੱਤੀ ਸੌ ਨਵੇਂ ਟੀਚਰਾਂ ਦੀ ਜਿਹੜੀ ਭਰਤੀ ਸੰਬੰਧੀ ਜਿਹੜਾ ਨੋਟਿਸ ਆਇਆ ਹੈ, ਤਾਂ ਉਸ ਦੇ ਸੰਬੰਧ ਵਿੱਚ ਆਪਾਂ ਗੱਲ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਤਾਂ ਇਹ ਇੱਕ ਅਖਬਾਰ ਦੇ ਵਿੱਚ ਜਿਹੜਾ ਨੋਟੀਫਿਕੇਸ਼ਨ ਆਇਆ ਹੈ, ਅਖਬਾਰ ਦੇ ਵਿੱਚ ਖਬਰ ਲੱਗੀ ਹੋਈ ਕਿ ਛੱਤੀ ਸੌ ਟੀਚਰ ਦੀ ਜਿਹੜੀ recuitment ਆ ਰਹੀ ਹੈ ਚਿਲਡਰਨ ਵਿਦ ਸਪੈਸ਼ਲ ਨੀਡਸ। ਜਿਹੜੇ ਸਪੈਸ਼ਲ ਨੀਡ ਵਾਲੇ ਚਿਲਡਰਨ ਹੁੰਦੇ ਨੇ, ਜਿਨ੍ਹਾਂ ਨੂੰ ਸਪੈਸ਼ਲ ਲੋੜ ਹੁੰਦੀ ਹੈ ਟੀਚਰਾਂ ਦੀ, ਜਿਵੇਂ ਗੁੰਗੇ ਬੋਲੇ ਜਾਂ ਕੋਈ ਵੀ ਜਿਨ੍ਹਾਂ ਦੀ ਕੋਈ ਵੀ ਜਿਹੜੀ ਡਿਸਐਲੀਜੀਬਿਲਟੀ ਹੁੰਦੀ ਹੈ, ਤਾਂ ਉਹਨਾਂ ਵਾਸਤੇ ਜਿਹੜੇ ਸਪੈਸ਼ਲ ਟੀਚਰ ਭਰਤੀ ਕੀਤੇ ਜਾਣੇ ਨੇ, ਜਿਨ੍ਹਾਂ ਵਾਸਤੇ ਛੱਤੀ ਸੌ ਟੀਚਰ ਦੀ ਜਿਹੜੀ ਭਰਤੀ ਕੀਤੀ ਜਾਣੀ ਹੈ, ਸਪੈਸ਼ਲ ਟੀਚਰ ਭਰਤੀ ਜਿਹੜੀ ਹੋਣੀ ਹੈ ਆਪਣੇ ਕੋਲ, ਜਿਸ ਦਾ ਪੂਰਾ ਜਿਹੜਾ ਵੇਰਵਾ ਦਿੱਤਾ ਗਿਆ ਹੈ, ਕਿਵੇਂ ਕਿਵੇਂ ਭਰਤੀ ਕਰਨੀ ਹੈ ਅਤੇ ਕਦੋਂ ਕਦੋਂ ਭਰਤੀ ਹੋਣੀ ਹੈ, ਤਾਂ ਕਿੰਨੇ ਸਟੂਡੈਂਟ ਨੇ, ਤਾਂ ਕਿਵੇਂ ਭਰਤੀ ਕੀਤੀ ਜਾਣੀ ਹੈ, ਇਸ ਦੀ ਆਪਾਂ ਗੱਲ ਕਰਦੇ ਹਾਂ। ਪੂਰਾ ਤੁਹਾਡੇ ਕੋਲ ਇਸ ਦੇ ਵਿੱਚ ਲਿਖਿਆ ਹੋਇਆ, ਪੂਰੀ ਜਾਣਕਾਰੀ ਦਿੱਤੀ ਹੋਈ ਹੈ, ਜਿਸ ਦੀ ਆਪਾਂ ਗੱਲ ਕਰਦੇ ਹਾਂ। ਸਪੈਸ਼ਲ ਟੀਚਰ ਭਰਤੀ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀਆਂ ਟੋਟਲ ਪੋਸਟਾਂ ਹੋਣਗੀਆਂ ਤਾਂ ਉਹ ਤੁਹਾਡੇ ਕੋਲ ਛੱਤੀ ਸੌ ਪੋਸਟਾਂ ਹੋਣਗੀਆਂ। ਛੱਤੀ ਸੌ ਟੀਚਰ ਭਰਤੀ ਕੀਤੇ ਜਾਣੇ ਨੇ। ਕਿਵੇਂ ਭਰਤੀ ਕੀਤੇ ਜਾਣੇ ਨੇ? ਜੇ ਆਪਾਂ ਗੱਲ ਕਰੀਏ ਇਹ ਪਹਿਲਾਂ ਭਰਤੀ ਕਿੰਨੀ ਵਾਰੀ ਹੋ ਚੁੱਕੀ ਹੈ, ਤਾਂ ਇਸ ਭਰਤੀ ਅਜੇ ਤੱਕ ਨਹੀਂ ਹੋਈ, ਤਾਂ ਇਹ ਪਹਿਲੀ ਭਰਤੀ ਹੋਵੇਗੀ ਜਿਹੜੇ ਸਪੈਸ਼ਲ ਸਟੂਡੈਂਟਾਂ ਵਾਸਤੇ, ਜਿਹੜੀ ਹੈ ਸਪੈਸ਼ਲ ਚਿਲਡਰਨ ਵਾਸਤੇ ਸਪੈਸ਼ਲ ਟੀਚਰਾਂ ਦੀ ਭਰਤੀ ਕੀਤੀ ਜਾਣੀ ਹੈ। ਇਹ ਪਹਿਲੀ ਭਰਤੀ ਹੋਵੇਗੀ। ਤਾਂ ਇਸ ਦੇ ਵਿੱਚ ਜਿਹੜੇ ਪਹਿਲਾ ਟੀਚਰ ਕੰਮ ਕਰ ਰਹੇ ਨੇ, ਤਾਂ ਇਸ ਦੇ ਵਿੱਚ ਤਿੰਨ ਸੌ ਛਿਆਸੀ ਜਿਹੜੇ ਨੇ ਪਹਿਲਾ ਟੀਚਰ ਕੰਮ ਕਰ ਰਹੇ ਨੇ, ਜੋ ਕਿ ਕੰਟਰੈਕਟ ਬੇਸ 'ਤੇ ਕੰਮ ਕਰ ਰਹੇ ਨੇ, ਵੀ ਰੈਗੂਲਰ ਕਰਨ ਦੀ ਗੱਲ ਕੀਤੀ ਗਈ ਹੈ। ਜੇ ਆਪਾਂ ਸਟੂਡੈਂਟ ਦੀ ਗੱਲ ਕਰੀਏ ਤਾਂ ਜਿਹੜੇ ਲਗਭਗ ਇਸ ਟਾਈਮ ਚੁਹੱਤਰ ਹਜ਼ਾਰ ਨੌ ਸੌ ਉਨਾਸੀ ਸਟੂਡੈਂਟ ਜਿਨ੍ਹਾਂ ਦੀ ਜਿਹੜੀ ਪਛਾਣ ਕੀਤੀ ਗਈ ਹੈ ਪੰਜਾਬ ਦੇ ਵਿੱਚ ਜਿਹੜੇ ਸਟੂਡੈਂਟ ਨੇ, ਤਾਂ ਉਸ ਦੇ ਹਿਸਾਬ ਨਾਲ ਜੇਕਰ ਆਪਾਂ ਪੋਸਟਾਂ ਦੀ ਗੱਲ ਕਰੀਏ ਤਾਂ ਟੀਚਰਾਂ ਦੀ ਜਿਹੜੀ ਜ਼ਰੂਰਤ ਹੈ ਤਾਂ ਉਹ ਹੈਗਾ ਉਨਤਾਲੀ ਹਜ਼ਾਰ ਅਤੇ ਸਤਾਰਾਂ ਟੀਚਰਾਂ ਦੀ ਭਰਤੀ ਜਿਹੜੀ ਇਸ ਦੇ ਹਿਸਾਬ ਨਾਲ ਬਣਦੀ। ਜਿਹੜੇ ਟੋਟਲ ਸਟੂਡੈਂਟ ਨੇ ਇਸ ਟਾਈਮ ਸਪੈਸ਼ਲ ਨੀਡ ਵਾਲੇ ਸਟੂਡੈਂਟ ਨੇ, ਸਪੈਸ਼ਲ ਚਿਲਡਰਨ ਜਿਨ੍ਹਾਂ ਨੂੰ ਜ਼ਰੂਰਤ ਹੈ ਸਪੈਸ਼ਲ ਟੀਚਰ ਦੀ, ਤਾਂ ਉਹ ਸੰਤਾਲੀ ਹਜ਼ਾਰ ਨੌ ਸੌ ਉਨਾਸੀ ਸਟੂਡੈਂਟ ਦੀ ਜਿਹੜੀ ਹੈ ਪਛਾਣ ਕੀਤੀ ਗਈ ਹੈ। ਜਿਸ ਦੇ ਵਿੱਚ ਜਿਹੜੇ ਪੋਸਟਾਂ ਦੀ ਗੱਲ ਕਰੀਏ ਤਾਂ ਪੋਸਟਾਂ ਬਣਦੀਆਂ ਨੇ ਉਨਤਾਲੀ ਤਿੰਨ ਹਜ਼ਾਰ ਨੌ ਸੌ ਸਤਾਰਾਂ ਪੋਸਟਾਂ ਜਿਹੜੀਆਂ ਇਸ ਦੇ ਹਿਸਾਬ ਨਾਲ ਬਣਦੀਆਂ ਨੇ। ਕਿਸ ਤਰ੍ਹਾਂ ਜੇਕਰ ਆਪਾਂ ਰੂਲ ਦੇ ਮੁਤਾਬਕ ਗੱਲ ਕਰੀਏ, ਆਰ ਟੀ ਈ ਦੀ ਜਿਹੜੇ ਹੈ ਰਾਈਟ ਟੂ ਐਜੂਕੇਸ਼ਨ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਸਪੈਸ਼ਲ ਜਿਹੜੇ ਸਟੂਡੈਂਟਾਂ ਲਈ ਇਹ ਦਸ ਸਟੂਡੈਂਟਾਂ ਲਈ ਇੱਕ ਟੀਚਰ ਹੋਣਾ ਚਾਹੀਦਾ ਹੈ। ਪ੍ਰਾਇਮਰੀ ਲੈਵਲ 'ਤੇ ਪਹਿਲੀ ਤੋਂ ਪੰਜਵੀਂ ਕਲਾਸ ਤੱਕ ਜਿਹੜਾ ਇੱਕ ਟੀਚਰ, ਦਸ ਬੱਚਿਆਂ ਵਾਸਤੇ ਇੱਕ ਟੀਚਰ ਹੋਣਾ ਚਾਹੀਦਾ ਹੈ ਪਹਿਲੀ ਤੋਂ ਪੰਜਵੀਂ ਕਲਾਸ ਤੱਕ ਜਿਹੜੇ ਪ੍ਰਾਇਮਰੀ ਲੈਵਲ 'ਤੇ। ਜੇਕਰ ਆਪਾਂ ਸੈਕੰਡਰੀ ਲੈਵਲ ਦੀ ਅੱਗੇ ਗੱਲ ਕਰੀਏ, ਛੇਵੀਂ ਤੋਂ ਦਸਵੀਂ ਕਲਾਸ ਤੱਕ, ਤਾਂ ਪੰਦਰਾਂ ਸਟੂਡੈਂਟਾਂ ਦੇ ਲਈ ਇੱਕ ਟੀਚਰ ਹੋਣਾ ਚਾਹੀਦਾ। ਇਸ ਦੇ ਹਿਸਾਬ ਨਾਲ ਜਿਹੜੇ ਨੇ ਸੰਤਾਲੀ ਹਜ਼ਾਰ ਪਲੱਸ ਜਿਹੜੇ ਸਟੂਡੈਂਟ ਨੇ, ਲਗਭਗ ਅਠਤਾਲੀ ਹਜ਼ਾਰ ਸਟੂਡੈਂਟ ਨੇ, ਤਾਂ ਉਹਨਾਂ ਲਈ ਜਿਹੜਾ ਅਸੀਂ ਤਿੰਨ ਹਜ਼ਾਰ ਤੇ ਜਿਹੜਾ ਲਗਭਗ ਜਿਹੜਾ ਤਿੰਨ ਹਜ਼ਾਰ ਨੌ ਸੌ ਟੀਚਰਾਂ ਦੀ ਜਿਹੜੀ ਇਹ ਜ਼ਰੂਰਤ ਹੋਵੇਗੀ, ਤਾਂ ਜਿਸ ਲਈ ਛੱਤੀ ਸੌ ਟੀਚਰਾਂ ਦੀ ਭਰਤੀ ਕੀਤੀ ਜਾਣੀ ਹੈ। ਤਾਂ ਇਸ ਦੇ ਲਈ ਜਿਹੜਾ ਅਸੀਂ ਕਿਵੇਂ ਭਰਤੀ ਕੀਤੀ ਜਾਣੀ ਹੈ, ਤਾਂ ਇਹ ਕਿਉਂ ਸ਼ੁਰੂ ਹੋਇਆ? ਤਾਂ ਇਸ ਦੇ ਵਿੱਚ ਜਿਹੜਾ ਸੀ ਕੋਰਟ ਦੇ ਵਿੱਚ ਕੇਸ ਲੱਗਿਆ ਹੋਇਆ ਸੀ ਸਪੈਸ਼ਲ ਬੱਚਿਆਂ ਦੇ ਲਈ ਜਿਹੜਾ ਵੀ ਸਪੈਸ਼ਲ ਟੀਚਰ ਹੋਣੇ ਚਾਹੀਦੇ ਨੇ, ਤੇ ਜਿਸ ਦਾ ਜਿਹੜਾ ਫੈਸਲਾ ਉਹ ਆ ਚੁੱਕਿਆ ਹੈ, ਜਿਸ ਦਾ ਮਾਰਚ ਦੇ ਵਿੱਚ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਇਹ ਸਾਰੀਆਂ ਸਟੇਟਸ ਨੂੰ ਅਤੇ ਯੂਟੀ ਨੂੰ ਵੀ ਤੁਸੀਂ ਟੀਚਰ ਭਰਤੀ ਕਰੋ, ਸਪੈਸ਼ਲ ਬੱਚਿਆਂ ਦੇ ਲਈ ਟੀਚਰ ਭਰਤੀ ਕੀਤੇ ਜਾਣੇ ਚਾਹੀਦੇ ਨੇ, ਜਿਸ ਦੇ ਲਈ ਜਿਹੜਾ ਪੰਜਾਬ ਫਾਈਨਾਂਸ ਡਿਪਾਰਟਮੈਂਟ ਹੈ ਉਹਨਾਂ ਵੱਲੋਂ ਵੀ ਜਿਹੜੀ ਅਪਰੂਵਲ ਮਿਲ ਚੁੱਕੀ ਹੈ। ਤਾਂ ਇਹ ਭਰਤੀ ਕਿਵੇਂ ਕੀਤੀ ਜਾਣੀ ਹੈ? ਜਿਹੜੇ ਇਹ ਸਾਰੇ ਜਿਹੜੇ ਛੱਤੀ ਸੌ ਇੱਕੇ ਵਾਰੀ ਭਰਤੀ ਨਹੀਂ ਆਉਣੀ, ਇੱਕੋ ਟਾਈਮ 'ਤੇ ਸਾਰੇ ਟੀਚਰ ਭਰਤੀ ਨਹੀਂ ਕੀਤੇ ਜਾਣੇ। ਤਾਂ ਇਸ ਦੇ ਵਿੱਚ ਜੇ ਪਹਿਲੇ ਸਾਲ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਗਿਆਰਾਂ ਸੌ ਟੀਚਰ ਭਰਤੀ ਕੀਤੇ ਜਾਣੇ ਨੇ, ਦੂਜੇ ਸਾਲ ਦੀ ਗੱਲ ਕਰੀਏ ਤਾਂ ਬਾਰਾਂ ਸੌ ਟੀਚਰ ਭਰਤੀ ਕੀਤੇ ਜਾਣੇ ਨੇ ਅਤੇ ਤੀਜੇ ਸਾਲ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਤੇਰ੍ਹਾਂ ਸੌ ਭਰਤੀ ਕੀਤੇ ਜਾਣੇ ਨੇ। ਟੋਟਲ ਟੀਚਰ ਦੀ ਜਿਹੜੀ ਗੱਲ ਕਰੀਏ ਤਾਂ ਛੱਤੀ ਸੌ ਇਸ ਦੇ ਵਿੱਚ ਪੋਸਟਾਂ ਬਣਦੀਆਂ ਨੇ, ਜਿਨ੍ਹਾਂ ਲਈ ਇਹ ਨੋਟੀਫਿਕੇਸ਼ਨ ਆਇਆ, ਜਿਨ੍ਹਾਂ ਲਈ ਅਖਬਾਰ ਦੇ ਵਿੱਚ ਨੋਟਿਸ ਆਇਆ ਕਿ ਜਿਹੜਾ ਸੀ ਮਾਰਚ ਦੇ ਵਿੱਚ ਸੁਪਰੀਮ ਕੋਰਟ ਵਿੱਚੋਂ ਜਿਹੜਾ ਫੈਸਲਾ ਆਇਆ ਸੀ, ਜਿਸ ਦੇ ਲਈ ਲਗਭਗ ਹੁਣ ਤਿੰਨ ਚਾਰ ਮਹੀਨੇ ਲੇਟ ਹੋ ਚੁੱਕੇ ਨੇ। ਤਾਂ ਇਹ ਭਰਤੀ ਹੁਣ ਆਏਗੀ, ਤਾਂ ਜਿਸ ਦੇ ਪਲੱਸ ਜਿਹੜੇ ਤਿੰਨ ਸੌ ਛਿਆਸੀ ਟੀਚਰ ਨੇ ਜਿਹੜੇ ਪਹਿਲਾਂ ਕੰਮ ਕਰ ਰਹੇ ਨੇ, ਤਾਂ ਉਹਨਾਂ ਨੂੰ ਵੀ ਜਿਹੜਾ ਰੈਗੂਲਰ ਕੀਤਾ ਜਾਵੇਗਾ। ਤਾਂ ਇਹ ਹੁਣ ਸਪੈਸ਼ਲ ਟੀਚਰਾਂ ਦੀ ਭਰਤੀ ਜਿਹੜਾ ਛੱਤੀ ਸੌ ਟੀਚਰਾਂ ਦੀ ਭਰਤੀ ਕੀਤੀ ਜਾਣੀ ਹੈ। ਇਸ ਦੇ ਸਬੰਧ ਵਿੱਚ ਕੀ ਐਲੀਜੀਬਿਲਟੀ ਹੋਵੇਗੀ, ਕੀ ਕੀ ਕੁਆਲੀਫਿਕੇਸ਼ਨ ਹੋਏਗੀ, ਇਸ ਦੇ ਸਬੰਧ ਵਿੱਚ ਜਿਵੇਂ ਹੀ ਪੂਰਾ ਨੋਟੀਫਿਕੇਸ਼ਨ ਆਵੇਗਾ ਤੁਹਾਨੂੰ ਉਸ ਦੀ ਪੂਰੀ ਜਾਣਕਾਰੀ ਦੇ ਦਿੱਤੀ ਜਾਵੇਗੀ। ਇਹ ਸੀ ਅੱਜ ਦੀ ਜਾਣਕਾਰੀ, ਇਹ ਸੀ ਅੱਜ ਦੀ ਅਪਡੇਟ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ। ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਸਮੇਂ ਸਿਰ ਪਹੁੰਚਦੀ ਰਹੇ।